ਸਾਹਿਬ ਦੀ ਕਰ ਚਾਕਰੀ, ਸਾਹਿਬ ਦੀ ਕਰ ਚਾਕਰੀ, ਬੋਲੋ।
ਸਾਹਿਬ ਦੀ ਕਰ ਚਾਕਰੀ, ਸਾਹਿਬ ਦੀ ਕਰ ਚਾਕਰੀ।
ਦਿਲ ਦੀ ਲਾਹੇ ਪਰਾਂ ਦਰਵੇਸਾਂ ਨੂੰ ਲੋੜੀਐ, ਰੁੱਖਾਂ ਦੀ ਜੀ ਰਾਂਦ, ਰੁੱਖਾਂ ਦੀ ਜੀ ਰਾਂਦ। ਦਿਲ ਦੀ ਲਾਹੇ
ਪਰਾਂ ਦਰਵੇਸਾਂ ਨੂੰ ਲੋੜੀਐ, ਰੁੱਖਾਂ ਦੀ ਜੀ ਰਾਂਦ, ਰੁੱਖਾਂ ਦੀ ਜੀ ਰਾਂਦ।
ਸਾਰੀ ਸੰਗਤ ਬੋਲਿਓ, ਕੋਈ ਰਹਿ ਨਾ ਜਾਵੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫਰੀਦਾ ਸਾਹਿਬ ਦੀ ਕਰ ਚਾਕਰੀ, ਸਾਹਿਬ ਦੀ ਕਰ ਚਾਕਰੀ,
ਸਾਹਿਬ ਦੀ ਕਰ ਚਾਕਰੀ, ਸਾਹਿਬ ਦੀ ਕਰ ਚਾਕਰੀ।
ਦਿਲ ਦੀ ਲਾਹੇ ਪਰਾਂ ਦਰਵੇਸਾਂ ਨੂੰ ਲੋੜੀਐ, ਰੁੱਖਾਂ ਦੀ ਜੀ ਰਾਂਦ, ਰੁੱਖਾਂ ਦੀ ਜੀ ਰਾਂਦ।
ਦੀ ਲਾਹੇ ਪਰਾਂ ਦਰਵੇਸਾਂ ਨੂੰ ਲੋੜੀਐ, ਰੁੱਖਾਂ ਦੀ ਰਾਂਦ, ਰੁੱਖਾਂ ਦੀ ਜੀ ਰਾਂਦ।
ਸੰਗਤ ਸਾਜ ਬੰਦ ਹੁਣ ਸੰਗਤ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਫਰੀਦਾ ਜਿਨੀ ਕਮੀ ਨਾਹੀ ਗੁਣ, ਜਿਨੀ ਕਮੀ ਨਾਹੀ ਗੁਣ,
ਜਿਨੀ ਕਮੀ ਨਾਹੀ ਗੁਣ, ਜਿਨੀ ਕਮੀ ਨਾਹੀ ਗੁਣ।
ਹੋਤੇ ਕਮੜੇ ਵਿਸਾਰ ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ, ਸਾਈਂ ਦੇ ਦਰਬਾਰ।
ਮਤ ਕਮੜੇ ਵਿਸਾਲ ਮਤ ਸ਼ਰਮਿੰਦਾ ਥੀ ਵਹੀ ਸਾਈਂ ਦੇ ਦਰਬਾਰ, ਸਾਈਂ ਦੇ ਦਰਬਾਰ।
ਬੋਲੋ ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ।
ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ।
ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਸ਼ ਬਾਬਾ ਜਗੀਰ ਸਿੰਘ ਜੀ, ਜਿਨ੍ਹਾਂ ਦਾ ਨਾਮ ਵੀ ਜੰਗੀਰ ਸਿੰਘ, ਤੇ ਉਹਨਾਂ ਨੇ ਬੜੀ ਜੰਗੀਰ ਬਣਾਈ। ਉਹ ਕਾਹਦੀ ਕੋਈ ਦੁਨਿਆਵੀ ਨਹੀਂ, ਬਹੁਤ ਸੇਵਾ ਸਿਮਰਨ ਕਰਕੇ ਨਾਮ ਧਨ ਇਕੱਠਾ ਕੀਤਾ, ਆ ਜੰਗੀਰ ਬਣਾਈ ਉਹਨਾਂ ਨੇ। ਹਰ ਕੇ ਨਾਮ ਕੇ ਵਿਆਪਾਰੀ ਹੀਰਾ ਹਾਥ ਚੜਿਆ ਨਿਰਮੋਲਕ ਛੂਟ ਗਈ ਸੰਸਾਰੀ।
ਸੰਸਾਰੀ।
ਉਹ ਹੀਰਾ ਸੁਣਿਓ, ਬਾਬਾ ਜੰਗੀਰ ਸਿੰਘ ਜੀ ਇੱਕ ਦਿਨ ਮਹਾਂਪੁਰਸ਼ ਸਾਰੇ ਭਿੰਗਮਾਂ ਨੂੰ ਬਿਠਾ ਕੇ ਬਚਨ ਕਰ ਰਹੇ ਸੀ, ਸਾਰਿਆਂ ਨੂੰ ਉਪਦੇਸ਼ ਦੇ ਰਹੇ ਸੀ। ਕਹਿੰਦੇ ਭਾਈ ਗੁਣਾਂ ਦੀ ਸਾਂਝ ਕਰਨੀ ਆਪਾਂ, ਔਗਣ ਨਹੀਂ ਦੇਖਣਾ ਕਿਸੇ ਦਾ। ਆਖੋ ਸਤਨਾਮ। ਔਗਣ ਨਹੀਂ ਵੇਖਣਾ, ਗੁਣਾਂ ਦੀ ਸਾਂਝ ਕਰੀਏ। ਤੇ ਗੁਰਬਾਣੀ ਵੀ ਕਹਿੰਦੀ ਹੈ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ।
ਇਸੇ ਸ਼ਬਦ ਵਿੱਚ ਸਤਿਗੁਰੂ ਕਹਿੰਦੇ, ਸਾਂਝ ਕਰੀਜੈ ਗੁਣ ਹੈ ਕੇਰੀ, ਛੋੜ ਅਵਗੁਣ ਚੱਲੀਏ। ਗੁਣ ਕਿਸੇ ਤੋਂ ਵੀ ਮਿਲ ਜੇ ਲੈ ਲਓ। ਕਿੰਨੀ ਵਾਰੀ ਮਹਾਰਾਜ ਨੇ ਕੁੱਤੇ ਦਾ ਜ਼ਿਕਰ ਕੀਤਾ ਗੁਰਬਾਣੀ 'ਚ, ਕੂਕਰ ਦਾ ਗੁਣ ਉਹ ਤੋਂ ਲੈ ਲਓ, ਬਲਿਹਾਰੀ, ਤਿੰਨਾਂ ਪੰਖੀਆਂ, ਕਈ ਵਾਰੀ ਪੰਛੀਆਂ ਦਾ ਜ਼ਿਕਰ ਕੀਤਾ, ਬਬੀਹੇ ਦਾ ਜ਼ਿਕਰ ਕੀਤਾ, ਪਪੀਹੇ ਦਾ ਜ਼ਿਕਰ ਕੀਤਾ, ਤੋਤੇ ਦਾ ਜ਼ਿਕਰ ਕੀਤਾ, ਮਹਾਰਾਜ ਨੇ ਸਭ ਦਾ ਜ਼ਿਕਰ ਕੀਤਾ, ਮੋਰ ਦਾ ਜ਼ਿਕਰ ਕੀਤਾ, ਕਿਹਦਾ ਕਿਹਦਾ ਨਾਂ ਲਵਾਂ। ਪਰ ਮਹਾਰਾਜ ਕਹਿੰਦੇ ਇਹਨਾਂ ਤੋਂ ਵੀ ਗੁਣ ਲੈ ਲੈ ਕੋਈ। ਇੱਕੋ ਹੀ ਬੇਨਤੀ ਕਰਕੇ ਸਮਾਪਤੀ ਕਰੂੰ। ਬਾਬਾ ਜੀ ਨੇ ਸੁਣਾਈ ਸਾਖੀ, ਵੱਡੇ ਬਾਬਾ ਜੀ ਵੀ ਸਾਖੀ ਸੁਣਾਉਂਦੇ ਸੀ ਇਹ ਵੀ ਗੁਣ ਕਿਤੋਂ ਵੀ ਮਿਲ ਜੇ ਉੱਥੋਂ ਹੀ ਲੈ ਲਓ। ਕਹਿੰਦੇ ਕੋਈ ਵੇਸਵਾ ਸੀ, ਨੱਚਦੀ ਗਾਉਂਦੀ ਤੇ ਪੈਸੇ ਇਕੱਠੇ ਕਰਦੀ। ਕਿਸੇ ਰਾਜੇ ਦਾ ਆਇਆ ਜਨਮ ਦਿਹਾੜਾ, 80 ਸਾਲ ਦਾ ਹੋ ਗਿਆ ਸੀ ਰਾਜਾ। ਉਹਦੀ ਬੇਟੀ 35 ਸਾਲਾਂ ਦੀ, ਅਜੇ ਵਿਆਹੀ ਨਹੀਂ ਸੀ, ਤੇ ਪੁੱਤ ਸੀ ਉਹ 40 ਕੁ ਸਾਲਾਂ ਦਾ ਸੀ। ਪੁੱਤ ਕਾਹਲ ਕਰਦਾ ਵੀ ਕਦੋਂ ਬਾਪੂ ਮੁੱਕੇ ਤੇ ਮੈਂ ਗੱਦੀ ਤੇ ਬੈਠਾਂ। ਉਹਨੂੰ ਛੇਤੀ ਹੈ ਵੀ ਬਾਪੂ ਮੁੱਕੇ ਤੇ ਮੈਂ ਗੱਦੀ ਸਾਂਭਾਂ। ਹੁਣ ਜਿਹੜੀ ਲੜਕੀ ਹੈ ਉਹ ਕਹਿੰਦੀ ਇਹਨੇ ਤਾਂ ਵਿਆਹੁਣਾ ਨਹੀਂ ਬਾਪੂ ਨੇ ਮੈਨੂੰ, ਤੇ ਮੈਂ ਕਿਸੇ ਨਾਲ ਚਲੀ ਜਾਣਾ ਹੈ ਅੱਜ। ਉਹਨੇ ਵੀ ਪ੍ਰੋਗਰਾਮ ਸੈੱਟ ਕਰ ਲਿਆ ਵੀ ਅੱਜ ਮੈਂ ਚਲੀ ਜਾਊਂ ਅੱਧੀ ਰਾਤ ਨੂੰ। ਤੇ ਹੁਣ ਰਾਜੇ ਨੇ ਜਨਮ ਦਿਨ ਮਨਾਇਆ ਤੇ ਵੇਸਵਾ ਨੂੰ ਬੁਲਾਇਆ। ਉਹ ਨੱਚਣ ਗਾਣ ਵਾਲੀ ਆਈ ਤੇ ਰਾਜੇ ਨੇ ਆਪਣੇ ਗੁਰੂ ਨੂੰ ਵੀ ਬੁਲਾ ਲਿਆ, ਸਾਧੂ ਨੂੰ ਜਿਹਨੂੰ ਮੰਨਦਾ ਸੀ। ਸਾਰੇ ਬੈਠੇ ਨਾਚ ਗਾਣਾ ਦੇਖ ਰਹੇ ਐ। ਜਦੋਂ ਅੱਧੀ ਕੁ ਰਾਤ ਹੋਈ ਨਾ, ਜਿਹੜਾ ਢੋਲਕੀ ਵਜਾਉਂਦਾ ਸੀ ਸਾਜੀ, ਉਹ ਥੱਕ ਜੇ ਗਿਆ ਥੋੜਾ ਜਿਹਾ। ਜਿਹੜੀ ਉਹ ਨੱਚਣ ਵਾਲੀ ਐ ਉਹ ਕਹਿੰਦੀ ਹੁਣ ਇਹਨੂੰ ਮੈਂ ਕਿਵੇਂ ਕਵਾਂ ਵੀ ਉੱਠ। ਉਹ ਨੱਚਦੀ ਨੱਚਦੀ ਆਈ, ਗਾਉਂਦੀ ਗਾਉਂਦੀ ਆਈ ਤੇ ਉਹਨੇ ਪਤਾ ਕੀ ਗਾਇਆ? ਕਹਿੰਦੇ ਥੋੜੀ ਬੀਤੀ ਬਹੁਤੀ ਬੀਤੀ ਥੋੜੀ ਰਹਿ ਗਈ। ਇੱਕ ਵਾਰ ਬੋਲੋ ਵਾਹਿਗੁਰੂ। ਨੱਚਦੀ ਨੱਚਦੀ ਵੇਸਵਾ ਗਾਉਂਦੀ ਐ, ਕਹਿੰਦੇ ਬਹੁਤੀ ਬੀਤੀ ਥੋੜੀ ਰਹਿ ਗਈ, ਕਹਿੰਦੇ ਪਲ ਪਲ ਗਈ ਵਿਹਾਏ, ਮਤ ਥੋੜੀ ਕੇ ਕਾਰਣੇ ਕਲੰਕ ਲੱਗ ਜਾਏ। ਉਹਨੇ ਗਾਇਆ ਵੀ ਹੁਣ ਤਾਂ 15-20 ਮਿੰਟ ਹੀ ਦੀ ਗੱਲ ਹੈ, ਵੀ ਸੁਰਤ ਕਰ ਵਜਾ ਲੈ, ਜਾਗਦਾ ਰਹਿ, ਮੁੜ ਕੇ ਸੌਂ ਜੀ ਜਾ ਕੇ। ਉਹ ਜਦੋਂ ਵੇਸਵਾ ਨੇ ਗਾਇਆ ਨਾ ਇਹ ਵੀ ਬਹੁਤੀ ਬੀਤੀ ਥੋੜੀ ਰਹਿ ਗਈ, ਪਲ ਪਲ ਗਈ ਵਿਹਾਏ, ਮਤ ਥੋੜੀ ਕੇ ਕਾਰਣੇ ਕਲੰਕ ਲੱਗ ਜਾਏ। ਤੇ ਕਹਿੰਦੇ ਰਾਜੇ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਰਾਜੇ ਦੇ ਪੁੱਤ ਨੇ ਕੀ ਕੀਤਾ? ਖੁਸ਼ੀ ਵਿੱਚ ਉਸ ਵੇਸਵਾ ਨੂੰ ਹਾਰ ਪਾਤਾ। ਰਾਜੇ ਦੀ ਜਿਹੜੀ ਧੀ ਸੀ ਉਹਨੇ ਸੋਨੇ ਨਾਲ ਲੱਦਤੀ ਵੇਸਵਾ। ਰਾਜਾ ਕਹਿੰਦਾ ਭੇਟਾ ਮੈਂ ਦੇਣੀ ਹੈ, ਤੁਸੀਂ ਕਿਉਂ ਦੇ ਰਹੇ ਹੋ? ਕਹਿੰਦੇ ਅੱਜ ਇਸ ਵੇਸਵਾ ਨੇ ਸਾਡੇ ਸੁਰਤ ਜਗਾਤੀ, ਸਾਨੂੰ ਮੱਤ ਦੇਤੀ। ਕਹਿ ਦਿਓ ਵਾਹਿਗੁਰੂ, ਗੱਜ ਕੇ ਬੋਲੋ। ਕਹਿੰਦੇ ਵੇਸਵਾ ਨੇ ਮੱਤ ਕਿਵੇਂ ਦਿੱਤੀ? ਰਾਜਾ ਬੜਾ ਸਿਆਣਾ, ਪੁੱਛਦਾ। ਕਹਿੰਦਾ ਬਾਪੂ ਮੈਂ ਚਾਹੁੰਦਾ ਸੀ ਵੀ ਤੈਨੂੰ ਕਤਲ ਕਰਵਾ ਦਿਆਂ, ਵੀ ਤੂੰ ਮਰਦਾ ਤਾਂ ਹੈ ਨਹੀਂ ਤੇ ਗੱਦੀ ਮੈਂ ਸਾਂਭਣੀ ਚਾਹੁੰਦਾ, ਤੇ ਬਾਪੂ ਮੈਂ ਤੈਨੂੰ ਕਤਲ ਕਰਵਾਉਣਾ ਚਾਹੁੰਦਾ ਸੀ, ਤੇ ਵੇਸਵਾ ਨੇ ਕਹਿਤਾ ਕਿਤੇ ਕਲੰਕ ਨਾ ਲਵਾ ਲਈ। ਹੁਣ 80 ਸਾਲਾਂ ਦਾ ਤਾਂ ਹੋ ਗਿਆ, ਹੋਰ 5-7 ਸਾਲ ਕੱਟ ਲਏ। ਕੁੜੀ ਕਹਿੰਦੀ ਮੈਂ ਵੀ ਅੱਜ ਘਰ ਛੱਡ ਕੇ ਚਲੀ ਜਾਣਾ ਸੀ, ਮੈਨੂੰ ਵੀ ਇਹਨੇ ਸਮਝਾਤਾ ਵੀ ਕਲੰਕ ਨਾ ਲਵਾ ਲਈ ਕੁੜੀਏ। ਤੇ ਜਿਹੜਾ ਸਾਧ ਬੈਠਾ ਸੀ ਨਾ ਮੱਥੇ ਟਿਕਾਉਂਦਾ, ਉਹਨੇ ਸਾਰੀ ਮਾਇਆ ਚੱਕ ਕੇ ਵੇਸਵਾ ਨੂੰ ਦੇਤੀ। ਕਹਿੰਦੇ ਇਹਨੇ ਤਾਂ ਮੈਨੂੰ ਵੀ ਅਕਲ ਦੇਤੀ ਕੀ ਵੀ ਓਏ ਸਾਧੂ ਬੰਦਗੀ ਕਰ, ਜਾ ਕੇ ਆਪਣੀ ਕੁਟੀਆ 'ਚ ਬੈਠ, ਇੱਥੇ ਵੇਸਵਾ ਦੇ ਨੱਚਣ ਗਾਉਣ ਦੇਖਣਾ ਸਾਧੂਆਂ ਦਾ ਕੰਮ ਨਹੀਂ, ਕਲੰਕ ਨਾ ਲਵਾ। ਉਹਨੂੰ ਵੀ ਮੱਤ ਆ ਗਈ। ਤੇ ਰਾਜਾ ਕਹਿੰਦਾ ਫਿਰ ਮੈਨੂੰ ਵੀ ਮੱਤ ਆ ਗਈ। ਉਸੇ ਦਿਨ ਹੀ ਰਾਜੇ ਨੇ ਆਪਦੇ ਪੁੱਤ ਨੂੰ ਰਾਜਾ ਬਣਾਤਾ ਤੇ ਅਗਲੇ ਦਿਨ ਹੀ ਰਾਜੇ ਨੇ ਆਪਣੀ ਧੀ ਦਾ ਵਿਆਹ ਕਰਤਾ। ਆਖੋ ਸਤਨਾਮ। ਸਾਂਝ ਕਰੀਜੈ ਗੁਣੇ ਕੇਰੀ, ਇੱਕ ਗੁਣ ਦੀ ਸਾਂਝ ਆਪਣੀ ਜ਼ਿੰਦਗੀ 'ਚ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਆਓ ਪੜ੍ਹ ਕੇ ਫਿਰ ਸਮਾਪਤੀ ਕਰਾਂਗੇ। ਸਾਰੇ ਬੋਲਿਆ ਕਰੋ ਗੱਜ ਕੇ। ਜਦੋਂ ਮੈਂ ਵਾਹਿਗੁਰੂ ਵਾਹਿਗੁਰੂ ਕਰਾਉਣਾ ਹੈ ਨਾ, ਇਹ ਤਾਂ ਕਰਾਉਣਾ ਵੀ ਸਾਰਿਆਂ ਦੀ ਹਾਜ਼ਰੀ ਲੱਗ ਜੇ। ਮਹਾਂਪੁਰਸ਼ਾਂ ਦੇ ਦਰ ਤੇ ਆਏ ਆ ਨਾ, ਕੋਈ ਖਾਲੀ ਨਾ ਜਾਵੇ। ਬਾਬਾ ਜੀ ਦਾ ਘਰ ਹੈ, ਇੱਥੋਂ ਬਹੁਤ ਬੇਸ਼ਕੀਮਤੀ ਦਾਤਾਂ ਮਿਲਦੀਆਂ। ਇਹ ਸਟੇਜ ਐਸੀ ਹੈ ਦੁਨੀਆ 'ਚ, ਬੜੂੰਦੀ ਠਾਠ ਵਾਲੀ ਇਹ ਸਟੇਜ ਐਸੀ ਹੈ ਜਿੱਥੇ ਪਤਾ ਨਹੀਂ ਕਿੰਨੇ ਕੁ ਹੀਰੇ ਲਿਆ ਲਿਆ ਬਾਬਾ ਧੰਨਾ ਸਿੰਘ ਜੀ ਨੇ ਪੇਸ਼ ਕੀਤੇ ਆ। ਆਖੋ ਸਤਨਾਮ। ਐ ਚੁਣ ਚੁਣ ਕੇ ਹੀਰੇ ਲਿਆਉਂਦੇ ਆ ਬਾਬਾ ਧੰਨਾ ਸਿੰਘ ਜੀ, ਚੁਣ ਚੁਣ ਕੇ। ਆਹ ਗੱਲ ਬਣਦੀ ਹੈ। ਆ ਬਾਬਾ ਗੁਲਾਬ ਸਿੰਘ ਬੈਠੇ ਆ, ਅੱਜ ਗੇਂਦੇ ਦਾ ਫੁੱਲ ਹੋਇਆ ਬਣ ਗਏ। ਉਹ ਨਾਂ ਗੁਲਾਬ ਸਿੰਘ ਅੱਜ ਗੇਂਦਾ ਬਣੇ ਹੋਏ ਆ, ਪੀਲੇ ਪਾਏ ਆ ਨਾ ਸਾਰੇ, ਗੇਂਦੇ ਦਾ ਫੁੱਲ ਖਿੜਿਆ ਹੋਇਆ। ਤੋ ਇਹ ਵੀ ਕਿਆ ਬਾਤ ਹੈ, ਰੌਣਕਾਂ ਲਾ ਦਿੰਦੇ ਆ। ਆਓ ਪੜ੍ਹੀਏ ਤੇ ਸਮਾਪਤੀ ਕਰੀਏ। ਚਿਤ ਚਰਨ ਕਮਲ ਕਾ ਆਸਰਾ, ਓ ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੇ ਬੁਰਿਆਈਆਂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੇ ਬੁਰਿਆਈਆਂ। ਓ ਵਾਹਿਗੁਰੂ, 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 ਰੁਕੋ। ਵਾਹਿਗੁਰੂ, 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 ਵਾਹਿਗੁਰੂ। ਹੋ ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀਏ ਮਨ ਹੋੜੀਐ, ਬਾਹਾਂ ਜਿਨ੍ਹਾਂ ਦੀ ਪਕੜੀਐ। ਓ ਹੋ ਹੋ, ਗੁਰੂ ਵਾਹਿਗੁਰੂ। ਬਾਹਾਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ। ਓ ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਬਾਹਾਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਦਰ ਪਈਐ ਧਰਮ ਨਾ ਛੋੜੀਐ, ਦਰ ਪਈਐ ਧਰਮ ਨਾ ਛੋੜੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।